SKM ਨੂੰ ਮੀਟਿੰਗ ਬਾਰੇ ਕੁਝ ਵੀ ਸਪਸ਼ਟ ਨਹੀਂ ਕੀਤਾ ਜਾ ਰਿਹਾ। ਮੀਟਿੰਗ ਨੂੰ ਲੈ ਕੇ ਖਨੌਰੀ-ਸ਼ੰਭੂ ਮੋਰਚਾ ਕੋਈ ਸਿੱਧਾ ਜਵਾਬ ਨਹੀਂ ਦੇ ਰਿਹਾ। SKM ਦੀ 12 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਦਰਅਸਲ ਖਨੌਰੀ-ਸ਼ੰਭੂ ਮੋਰਚੇ ਦੇ ਨਾਲ ਮੀਟਿੰਗ ਹੋਣੀ ਹੈ। ਮੋਰਚੇ ਦੇ ਆਗੂਆਂ ਨੂੰ 2 ਵਾਰ ਚਿੱਠੀਆਂ ਭੇਜ ਚੁੱਕਿਆ SKM। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ 13 ਅਤੇ 18 ਜਨਵਰੀ ਨੂੰ ਪਾਤੜਾਂ ਦੇ ਵਿੱਚ SKM ਅਤੇ ਖਨੌਰੀ-ਸ਼ੰਭੂ ਮੋਰਚੇ ਦੇ ਕਿਸਾਨਾਂ ਦੇ ਵਿਚਾਲੇ ਬੈਠਕਾਂ ਹੋ ਚੁੱਕੀਆਂ ਨੇ, ਜਿਸ ਤੇ ਕੋਈ ਵੀ ਸਹਿਮਤੀ ਨਹੀਂ ਬਣ ਸਕੀ ਤੇ ਹੁਣ 2 ਦਿਨਾਂ ਬਾਅਦ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਵੀ ਸਸਪੈਂਸ ਬਰਕਰਾਰ ਹੈ। ਅਜੇ ਤੱਕ ਏਕਤਾ ਨਹੀਂ ਹੋ ਸਕੀ। ਹਾਲਾਂਕਿ ਮੋਗਾ ਦੇ ਵਿੱਚ ਜੋ ਕਿ sanyukt kisan morcha ਦੇ ਵੱਲੋਂ ਮਹਾਪੰਚਾਇਤ ਬੁਲਾਈ ਗਈ ਸੀ, ਉਸੇ ਦੌਰਾਨ ਜੋ ਕਿ ਏਕਤਾ ਦਾ ਮਤਾ ਲਿਆਂਦਾ ਗਿਆ। ਉਹ ਮਤਾ SKM ਤੇ ਸ਼ੰਭੂ ਮੋਰਚੇ ਦੇ ਆਗੂਆਂ ਨੂੰ ਜਿਹੜਾ ਕਿ ਮਤਾ ਸੌਂਪਿਆ ਗਿਆ। ਉਸ ਤੋਂ ਬਾਅਦ ਚ ਬੈਠਕਾਂ ਦਾ ਦੌਰ ਵੀ ਚੱਲਿਆ, ਪਰ ਅਜੇ ਤੱਕ ਇਹ ਏਕਤਾ ਨਹੀਂ ਹੋ ਸਕੀ। ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਕੀ ਕੋ ਜਾਣਕਾਰੀ ਅਜੇ ਤੱਕ? ਹਾਲਾਂਕਿ ਸਵਾਲ ਬਰਕਰਾਰ ਹੈ ਕਿ ਆਖਰਕਾਰ ਇਹ ਕਦੋਂ ਏਕਤਾ ਹੋਵੇਗੀ। ਏਕਤਾ ਤਾਂ ਨਹੀਂ ਹੋ ਸਕੀ, ਪਰ ਦੂਜੇ ਪਾਸੇ ਹੁਣ ਜੋ ਕਿ ਇਹ ਮੀਟਿੰਗ ਹੈ, ਬੈਠਕ ਹੈ, ਉਸ ਨੂੰ ਲੈ ਕੇ ਵੀ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਕੀ ਕੋਈ ਜਾਣਕਾਰੀ ਹੈ?
ਤਾਂ ਬਿਲਕੁਲ ਪਰਮਿੰਦਰ, ਜਿਹੜੇ ਪੰਜਾਬ ਦੇ ਲੋਕ ਸੀ, ਕਿਸਾਨ ਸੀ, ਸਾਰਿਆਂ ਨੂੰ ਜਿਹੜੀ ਹੈਗੀ ਆ ਏਕਤਾ ਤੋਂ ਉਮੀਦ ਜ਼ਰੂਰ ਸੀ, ਕਿਉਂਕਿ ਜਦੋਂ ਮੋਗਾ ਕਿਸਾਨ ਰੈਲੀ ਦੇ ਉੱਪਰੋਂ ਜਿਹੜੇ ਹੈਗੇ ਨੇ SKM ਦੇ ਲੀਡਰ ਆਪਣੇ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਖਨੌਰੀ ਬਾਰਡਰ ਪਹੁੰਚਦੇ ਨੇ, ਸ਼ੰਭੂ ਬਾਰਡਰ ਪਹੁੰਚਦੇ ਨੇ, ਏਕੇ ਦਾ ਜਿਹੜਾ ਹੈਗਾ ਮਤਾ ਲੈ ਕੇ ਪਹੁੰਚਦੇ ਨੇ। ਉਸ ਤੋਂ ਬਾਅਦ ਦੋ ਮੀਟਿੰਗਾਂ ਹੁੰਦੀਆਂ ਨੇ, ਪਹਿਲੀ ਮੀਟਿੰਗ 13 ਤਰੀਕ ਨੂੰ ਹੁੰਦੀ ਆ, ਉਸ ਤੋਂ ਬਾਅਦ 18 ਤਰੀਕ ਨੂੰ ਹੁੰਦੀ ਆ। ਤਾਂ ਹੁਣ ਤੀਸਰੀ ਮੀਟਿੰਗ ਦੀ ਜਿਹੜੀ ਹੈਗੇ ਨੇ ਦੋ ਵਾਰ ਚਿੱਠੀਆਂ ਜਿਹੜੀ ਹੈਗੇ ਨੇ ਖਨੌਰੀ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ SKM ਨਾਨ ਪੋਲੀਟੀਕਲ ਨੂੰ ਭੇਜੀਆਂ ਗਈਆਂ ਨੇ, ਪਰ ਉਹਨਾਂ ਦੇ ਵੱਲੋਂ ਨਾ ਤਾਂ ਚਿੱਠੀਆਂ ਦੇ ਉੱਪਰ ਕੋਈ ਜਵਾਬ ਦਿੱਤਾ ਜਾ ਰਿਹਾ ਤੇ ਨਾ ਹੀ ਮੀਟਿੰਗ ਨੂੰ ਅੱਗੇ ਪਿੱਛੇ ਕਰਨ ਦਾ ਕੋਈ ਵੀ ਹੈਗਾ ਜਿਹੜਾ ਉਹਨਾਂ ਦੇ ਵੱਲੋਂ ਕੋਈ ਰਿਐਕਸ਼ਨ ਦਿੱਤਾ ਜਾ ਰਿਹਾ। ਕਿਉਂਕਿ ਸਾਫ਼ ਤੌਰ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਉੱਪਰ 12 ਤਰੀਕ ਨੂੰ ਇੱਕ ਵੱਡਾ ਜਿਹੜਾ ਹੈਗਾ, ਇੱਕ ਪੂਰਾ ਸਾਲ ਹੋਣ ਦੇ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਇੱਕ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਰੱਖਿਆ ਜਾ ਰਿਹਾ, ਮਹਾਪੰਚਾਇਤ ਰੱਖੀ ਜਾ ਰਹੀ ਹੈ। 13 ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਹੈਗੀ ਆ ਮਹਾਪੰਚਾਇਤ ਰੱਖੀ ਜਾ ਰਹੀ ਹੈ। ਤਾਂ ਉਹਨੂੰ ਲੈ ਕੇ ਕਿਸਾਨ ਇੰਨਾ ਤਾਂ ਜ਼ਰੂਰ ਕਹਿ ਰਹੇ ਨੇ ਕਿ ਸਾਡਾ ਵੱਡਾ ਪ੍ਰੋਗਰਾਮ ਹੈਗਾ, ਅਸੀਂ ਨਹੀਂ ਪਹੁੰਚ ਸਕਾਂਗੇ, ਸ਼ਾਇਦ ਅਸੀਂ ਨਹੀਂ ਪਹੁੰਚ ਸਕਦੇ। ਪਰ ਜਿਹੜਾ SKM ਨੂੰ ਜਿਹੜੀ ਲਗਾਤਾਰ ਦੋ ਚਿੱਠੀਆਂ SKM ਨੇ ਭੇਜੀਆਂ ਨੇ ਕਿ ਅਸੀਂ ਇਕੱਠੇ ਹੋਣਾ, ਅਸੀਂ ਏਕਤਾ ਨੂੰ ਲੈ ਕੇ ਮੀਟਿੰਗਾਂ ਕਰਨੀਆਂ ਨੇ, ਭਾਵੇਂ ਪਹਿਲਾਂ ਦੋ ਮੀਟਿੰਗਾਂ ਦੇ ਵਿੱਚ ਕੋਈ ਵੱਡਾ ਜਿਹੜੇ ਨਤੀਜੇ ਨੇ ਨਹੀਂ ਨਿਕਲ ਸਕੇ, ਪਰ ਤੀਸਰੀ ਮੀਟਿੰਗ ਨੂੰ ਲੈ ਕੇ ਜਿਹੜਾ ਖਨੌਰੀ ਬਾਰਡਰ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ। ਅਸੀਂ ਵੀ ਵਾਰ-ਵਾਰ ਪੁੱਛ ਰਹੇ ਹਾਂ ਕਿ 2 ਦਿਨ ਰਹਿ ਚੁੱਕੇ ਨੇ, ਅੱਜ 9 ਤਰੀਕ ਹੋ ਚੁੱਕੀ ਆ, 12 ਤਰੀਕ ਦੀ ਮੀਟਿੰਗ ਹੈਗੀ ਆ, ਕਿਸ ਤਰੀਕੇ ਦਾ ਤੁਹਾਡੇ ਵੱਲੋਂ ਰਿਐਕਸ਼ਨ ਆ, ਇਸ ਨੂੰ ਅੱਗੇ ਪਿੱਛੇ ਕਰਨ ਦਾ ਤੁਹਾਡੇ ਵੱਲੋਂ ਕੋਈ ਜਿਹੜੀ ਹੈਗੀ ਡਿਮਾਂਡ ਕੀਤੀ ਜਾਊਗੀ?
ਜੀ।
ਕਿਉਂਕਿ ਜਦੋਂ ਪਹਿਲਾਂ 15 ਜਨਵਰੀ ਨੂੰ ਮੀਟਿੰਗ ਰੱਖੀ ਗਈ ਸੀ ਤਾਂ ਐਮਰਜੈਂਸੀ ਹਾਲਾਤਾਂ ਨੂੰ ਜਿਹੜਾ ਕਹਿੰਦੇ ਹੋਏ ਜਿਹੜਾ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਮੀਟਿੰਗ 13 ਦੀ ਰੱਖੀ ਗਈ ਸੀ। ਤਾਂ ਅਗਰ ਹੁਣ 12 ਤਰੀਕ ਨੂੰ ਉੱਥੇ ਕੋਈ ਵੱਡਾ ਪ੍ਰੋਗਰਾਮ ਹੈਗਾ ਤਾਂ ਉਸ ਤੋਂ ਪਹਿਲਾਂ ਮੀਟਿੰਗ ਕੀਤੀ ਜਾ ਸਕਦੀ ਆ ਜਾਂ ਬਾਅਦ ਦੇ ਵਿੱਚ ਵੀ ਮੀਟਿੰਗ ਜਿਹੜੀ ਹੈਗੀ ਕੀਤੀ ਜਾ ਸਕਦੀ ਹੈ, ਪਰ ਇਹ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਹੁਣ ਤੱਕ ਕੋਈ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ, ਸਸਪੈਂਸ ਜ਼ਰੂਰ ਰੱਖਿਆ ਹੋਇਆ।
ਚਰਨਜੀਤ, ਜਿਹੜੀ ਕਿ SKM ਨੇ 12 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਹੈ, ਉਹਦਾ ਮੁੱਖ ਤੌਰ ਤੇ ਏਜੰਡਾ ਇਹੀ ਹੈ ਕਿ ਏਕਤਾ ਦਾ ਜੋ ਮਤਾ ਲਿਆਂਦਾ ਗਿਆ ਉਸ ਨੂੰ ਲੈ ਕੇ ਜਿਹੜੀ ਕਿ ਕੋਈ ਸਾਂਝੀ ਰਣਨੀਤੀ ਤਿਆਰ ਕੀਤੀ ਜਾਵੇ, ਬਣਾਈ ਜਾਵੇ।
ਤਾਂ ਬਿਲਕੁਲ ਲਗਾਤਾਰ ਮੀਟਿੰਗਾਂ ਇਸੇ ਚੀਜ਼ ਨੂੰ ਲੈ ਕੇ ਹੋ ਰਹੀਆਂ ਨੇ। ਜਦੋਂ ਮੋਗਾ ਵਿਖੇ ਮਹਾ ਪੰਚਾਇਤ ਹੋਈ ਸੀ ਤਾਂ ਉਦੋਂ ਚਾਹੇ ਭਾਵੇਂ ਜੋਗਿੰਦਰ ਸਿੰਘ ਉਗਰਾਹਾਂ ਹੋਣ, ਭਾਵੇਂ ਡਾਕਟਰ ਹੋਣ, ਤਾਂ ਜਿੰਨੇ ਵੀ SKM ਦੇ ਵੱਡੇ ਲੀਡਰ ਸੀ ਆਪਣੇ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਉਹ ਖਨੌਰੀ ਬਾਰਡਰ ਪਹੁੰਚੇ ਸੀ, ਸ਼ੰਭੂ ਬਾਰਡਰ ਪਹੁੰਚੇ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲੇ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਇਕੱਠੇ ਹੋਣਾ। ਉਹ ਤੋਂ ਬਾਅਦ ਵੱਡੀਆਂ ਮੀਟਿੰਗਾਂ ਹੋਈਆਂ ਨੇ ਪਾਤੜਾਂ ਵਿਖੇ, ਅਸੀਂ ਹਰ ਇੱਕ ਤਸਵੀਰ, ਹਰ ਇੱਕ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੱਸੀ ਆ। ਪਰ ਹੁਣ ਜਦੋਂ ਤੀਸਰੀ ਮੀਟਿੰਗ ਦੇ ਲਈ SKM ਵਾਰ-ਵਾਰ ਚਿੱਠੀਆਂ ਦੇ ਰਿਹਾ, ਖਨੌਰੀ ਬਾਰਡਰ ਦੇ ਉੱਪਰ ਚਿੱਠੀਆਂ ਭੇਜੀਆਂ ਜਾ ਰਹੀਆਂ ਨੇ, ਸ਼ੰਭੂ ਬਾਰਡਰ ਦੇ ਉੱਪਰ ਚਿੱਠੀਆਂ ਭੇਜੀਆਂ ਜਾ ਰਹੀਆਂ ਨੇ, ਤਾਂ ਉਹਦੇ ਉੱਪਰ ਜਿਹੜਾ ਹੈਗਾ SKM non political ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ 12 ਜਾਂ 13 ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜੀ ਹੈਗੀ ਹੈ ਇਹ ਮੀਟਿੰਗ ਪਹਿਲਾਂ ਜਾਂ ਅੱਗੇ ਕੀਤੀ ਜਾ ਸਕਦੀ ਹੈ, ਉਹ ਵੀ ਸਸਪੈਂਸ ਉਹਨਾਂ ਦੇ ਵੱਲੋਂ ਰੱਖਿਆ ਜਾ ਰਿਹਾ। ਤਾਂ ਉਸ ਮੀਟਿੰਗ ਦਾ ਹਿੱਸਾ ਬਣਨਗੇ ਜਾਂ ਨਹੀਂ ਬਣਨਗੇ, ਉਹ ਵੀ ਸਸਪੈਂਸ ਜਿਹੜਾ SKM non political ਦੇ ਵੱਲੋਂ ਰੱਖਿਆ ਜਾ ਰਿਹਾ। ਪਰ ਜਿਹੜੀਆਂ ਦੂਰੀਆਂ ਹੈਗੀਆਂ ਨੇ ਉਹ ਫਿਲਹਾਲ ਹਜੇ ਨਜ਼ਦੀਕ ਨਹੀਂ ਦਿਖ ਰਹੀਆਂ।
ਚਰਨਜੀਤ, ਫਿਰ ਇਸ ਦਾ ਕੀ ਮਤਲਬ ਇਹੀ ਕੱਢਿਆ ਜਾਵੇ ਕਿ SKM ਦੇ ਵੱਲੋਂ ਜੋ ਕਿ ਏਕਤਾ ਨੂੰ ਲੈ ਕੇ ਕਦਮ ਅੱਗੇ ਵਧਾਏ ਜਾ ਰਹੇ ਨੇ, ਪਰ ਹੁਣ ਸ਼ੰਭੂ ਤੇ ਖਨੌਰੀ ਮੋਰਚੇ ਦੇ ਵੱਲੋਂ ਕਦਮ ਪਿੱਛੇ ਨੂੰ ਖਿੱਚੇ ਜਾ ਰਹੇ ਨੇ?
ਤਾਂ ਬਿਲਕੁਲ ਪਰਮਿੰਦਰ, ਜਿਹੜੇ ਹਾਲਾਤ ਨੇ ਜਿਸ ਤਰੀਕੇ ਦੀ ਅਸੀਂ ਦੇਖ ਰਹੇ ਹਾਂ ਤਾਂ ਉਹਦੇ ਵਿੱਚ ਤਾਂ ਬਿਲਕੁਲ ਜਿਹੜਾ ਮਾਹੌਲ ਇਦਾਂ ਦਾ ਹੀ ਬਣ ਰਿਹਾ, ਕਿਉਂਕਿ SKM ਦੇ ਵੱਲੋਂ 2 ਚਿੱਠੀਆਂ ਭੇਜੀਆਂ ਗਈਆਂ ਨੇ। ਹੁਣ 5 ਤਰੀਕ ਨੂੰ ਚਿੱਠੀ ਭੇਜੀ ਗਈ ਆ ਕਿ 12 ਤਰੀਕ ਨੂੰ ਅਸੀਂ ਮੀਟਿੰਗ ਕਰਨੀ ਆ, ਤੁਸੀਂ ਉਸ ਮੀਟਿੰਗ ਦਾ ਹਿੱਸਾ ਬਣੋ, ਚੰਡੀਗੜ੍ਹ ਵਿਖੇ ਮੀਟਿੰਗ ਹੋਣੀ ਆ।
ਜੀ
ਤਾਂ ਅਗਰ 12 ਜਾਂ 13 ਨੂੰ ਲੈ ਕੇ ਖਨੌਰੀ ਦੇ ਉੱਪਰ ਪ੍ਰੋਗਰਾਮ ਹੈਗਾ, 13 ਨੂੰ ਸ਼ੰਭੂ ਦੇ ਉੱਪਰ ਪ੍ਰੋਗਰਾਮ ਹੈਗਾ, ਤਾਂ ਨਾ ਤਾਂ ਉਸ 12 ਤਰੀਕ ਨੂੰ ਬਦਲਣ ਦੇ ਲਈ ਕੋਈ ਇਹਨਾਂ ਦੇ ਵੱਲੋਂ ਚਿੱਠੀ ਜਾਂ ਕੋਈ ਸੁਨੇਹਾ ਜਾਂ ਮੀਡੀਆ ਦੇ ਰਾਹੀਂ ਕੋਈ ਸੁਨੇਹਾ ਦਿੱਤਾ ਜਾ ਰਿਹਾ, ਤੇ ਨਾ ਹੀ ਉਹਨਾਂ ਨੂੰ ਉਸ ਮੀਟਿੰਗ ਦੇ ਵਿੱਚ ਹਾਜ਼ਰ ਜਾਂ ਗੈਰ ਹਾਜ਼ਰ ਹੋਣ ਦੀ ਜਿਹੜੀ ਆ ਕੋਈ ਉਹ ਸਪਸ਼ਟੀਕਰਨ ਦਿੱਤਾ ਜਾ ਰਿਹਾ।
ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਵੀ ਜੁੜ ਚੁੱਕੇ ਨੇ। ਮਨਜੀਤ ਜੀ, ਤੁਹਾਡਾ ਸਵਾਗਤ ਹੈ news18 punjab ਤੇ। ਕੀ ਮਨਜੀਤ ਜੀ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਸਿੱਧੇ ਤੌਰ ਤੇ ਜਿੱਥੇ ਕਿ ਏਕਤਾ ਦਾ ਕਦਮ SKM ਦੇ ਵੱਲੋਂ ਵਧਾਇਆ ਜਾ ਰਿਹਾ, ਪਰ ਇਹ ਕਿਹਾ ਜਾ ਰਿਹਾ ਕਿ 12 ਫਰਵਰੀ ਨੂੰ SKM ਦੇ ਵੱਲੋਂ ਜੋ ਮੀਟਿੰਗ ਰੱਖੀ ਗਈ ਹੈ ਉਸ ਵਾਸਤੇ ਚਿੱਠੀਆਂ ਵੀ ਲਿਖੀਆਂ ਗਈਆਂ, ਪਰ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ।
ਦੇਖੋ, ਸਾਡੀ ਅੱਜ ਮੀਟਿੰਗ ਹੈ ਜੀ ਸ਼ੰਭੂ ਤੇ, ਔਰ ਬਿਲਕੁਲ ਜਵਾਬ ਭੇਜਾਂਗੇ ਜੀ, ਕੱਲ ਜਵਾਬ ਭੇਜ ਦਿਆਂਗੇ, ਕਿਉਂਕਿ 12 ਤੇ 13 ਦੇ ਪ੍ਰੋਗਰਾਮ ਹੈਗੇ ਨੇ, ਇਸ ਕਰਕੇ ਥੋੜਾ ਸ਼ਡਿਊਲ ਬਿਜ਼ੀ ਹੋਣ ਕਰਕੇ ਉਹਦੀਆਂ ਤਿਆਰੀਆਂ ਕਰਦੇ ਕਰਕੇ ਲੇਟ ਹੋਇਆ।
ਜੀ
ਕੋਈ ਨਹੀਂ, ਜਿਹੜਾ ਹੈਗਾ ਜਿਹੜੀ ਉਹਨਾਂ ਨੇ ਚਿੱਠੀ ਭੇਜੀ ਸੀ SKM ਨੇ, ਉਹਦਾ ਜਵਾਬ ਜ਼ਰੂਰ ਕੱਲ ਲਿਆ ਜਾਏਗਾ। ਅੱਜ ਸਾਡੀ ਇਸੇ ਤੇ ਹੀ ਸਪੈਸ਼ਲ ਮੀਟਿੰਗ ਜਿਹੜੀ ਬੁਲਾਈ ਆ ਕਿ ਆਪਾਂ 12 ਦੀ ਮੀਟਿੰਗ 'ਚ ਕੀ ਕਰਨਾ ਹੈ, ਸੋ ਉਹਦੇ ਸੰਬੰਧ ਦੇ ਵਿੱਚ ਬੈਠ ਕੇ ਹੁਣ ਵਿਚਾਰਾਂਗੇ ਸ਼ੰਭੂ ਮੋਰਚੇ ਤੇ, ਫਿਰ ਦੋਵੇਂ ਹੀ ਫੋਰਮਾਂ ਨਾਲ ਡਿਸਕਸ ਕਰਕੇ ਕੱਲ ਚਿੱਠੀ ਚਲੀ ਜਾਏਗੀ।
ਜੀ ਮਨਜੀਤ ਜੀ, ਮੈਂ ਜੇਕਰ ਸਿੱਧਾ ਸਵਾਲ ਕਰਾਂ ਤਾਂ ਕੀ ਖਨੌਰੀ ਤੇ ਸ਼ੰਭੂ ਮੋਰਚੇ ਦੇ ਆਗੂ 12 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ SKM ਨੇ ਮੀਟਿੰਗ ਰੱਖੀ ਹੈ, ਉਸ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ?
ਦੇਖੋ, ਕਿਉਂਕਿ ਪ੍ਰੋਗਰਾਮ ਰੱਖੇ ਹੋਏ ਨੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਜਾਂ ਫਿਰ ਕੋਈ ਤਰੀਕ ਅੱਗੇ ਪਿੱਛੇ ਕਰਨ ਦੀ ਗੱਲ ਹੋਈ ਉਹ ਕਰਾਂਗੇ। ਇਹ ਤੇ ਹੁਣ ਮੀਟਿੰਗ ਦੇ ਵਿੱਚ ਡਿਸਕਸ ਹੋਏਗਾ ਅੱਜ, ਤੇ ਡਿਸਕਸ ਹੋ ਕੇ ਫਿਰ ਫਾਈਨਲ ਜਿਹੜਾ ਉਹਦਾ ਰੂਪਰੇਖਾ ਉਹਦੀ ਬਣੇਗੀ। ਸੋ ਅੱਜ ਦੀ ਮੀਟਿੰਗ ਜਿਹੜੀ ਆ ਉਹ ਸਪੈਸ਼ਲ ਸਾਡੀ ਇਸੇ ਮਸਲੇ ਤੇ ਹੈਗੀ ਹੈ ਜੀ।
ਨਹੀਂ ਮਨਜੀਤ ਜੀ, ਨਾਲ ਇਹ ਵੀ ਸਵਾਲ ਹੈ ਕਿ ਜਦੋਂ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਪਿਛਲੇ ਦਿਨਾਂ ਦੇ ਦੌਰਾਨ ਸ਼ੰਭੂ ਮੋਰਚੇ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਐਮਰਜੈਂਸੀ ਮੀਟਿੰਗ ਬੁਲਾਈ ਜਾਵੇ, ਉਸ ਤੋਂ ਬਾਅਦ ਚ ਤਰੀਕ ਦੇ ਵਿੱਚ ਵੀ ਤਬਦੀਲੀ ਕੀਤੀ ਗਈ ਹੈ, ਤਾਂ ਹੁਣ ਤਾਂ ਉਸ ਨੂੰ ਵੀ ਕਾਫੀ ਦਿਨ ਨਿਕਲ ਚੁੱਕੇ ਨੇ। ਜੇਕਰ SKM ਨੇ ਦੋ ਚਿੱਠੀਆਂ ਲਿਖੀਆਂ ਨੇ ਤਾਂ ਫਿਰ ਹੁਣ ਤੱਕ ਉਸ ਦਾ ਜਵਾਬ ਕਿਉਂ ਨਹੀਂ ਦਿੱਤਾ ਗਿਆ?
ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉੱਧਰ ਪਹਿਲਾਂ ਡੱਲੇਵਾਲ ਸਾਹਿਬ ਦੀ ਕ੍ਰਿਟੀਕਲ ਸਟੇਜ ਬਣੀ ਹੋਈ ਸੀਗੀ, ਸਥਿਤੀ ਬਣੀ ਹੋਈ ਸੀ ਸਿਹਤ ਉਹਨਾਂ ਦੀ। ਹੁਣ ਉਹ ਥੋੜ੍ਹਾ ਜਿਹਾ ਸਿਹਤ ਨੂੰ ਲੈ ਕੇ ਜੋ ਡਾਕਟਰਾਂ ਨੇ ਹਾਲ ਦੀ ਘੜੀ ਕਿਹਾ ਵੀ ਠੀਕ ਹੈ ਥੋੜ੍ਹੇ, ਕਿਉਂਕਿ ਮੈਡੀਕਲ ਏਡ ਲਈ ਸੀ ਉਹਨਾਂ ਨੇ, ਤੇ ਇਸ ਕਰਕੇ ਜਿਹੜੀ ਅਸਲ ਗੱਲ ਹੈ ਵੀ ਉਹਦੇ ਵਿੱਚ ਸਮਾਂ ਨਹੀਂ ਮਿਲ ਪਾਇਆ, ਕਿਉਂਕਿ ਨੱਠ ਭੱਜ ਦੇ ਵਿੱਚ, ਤਿਆਰੀਆਂ ਦੇ ਵਿੱਚ, ਕਿਉਂਕਿ ਇੱਧਰ ਪ੍ਰੋਗਰਾਮ ਦਿੱਤੇ ਹੋਏ ਸੀ, ਸੋ ਇਸ ਕਰਕੇ ਦੇਰੀ ਜ਼ਰੂਰ ਹੋਈ ਆ।
ਹੂੰ ਹੂੰ
ਤੁਹਾਡੀ ਗੱਲ ਠੀਕ ਹੈ ਬਿਲਕੁਲ, ਪਰ ਕੋਈ ਗੱਲ ਨਹੀਂ, ਕੱਲ ਜਿਹੜਾ ਹੈਗਾ ਉਹ ਲੈਟਰ ਚਲੀ ਜਾਵੇਗੀ ਜੀ।
ਹੂੰ ਜੀ ਠੀਕ ਹੈ ਮਨਜੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਮਨਜੀਤ ਰਾਏ ਦਾ ਹਾਲਾਂਕਿ ਇਹ ਕਹਿਣਾ ਹੈ ਕਿ ਸ਼ੰਭੂ ਮੋਰਚੇ ਤੇ ਜਿਹੜੀ ਆਪਣੇ ਪੱਧਰ ਤੇ ਮੀਟਿੰਗ ਵੀ ਕੀਤੀ ਜਾਵੇਗੀ, ਤਾਂ ਉਸ ਤੋਂ ਬਾਅਦ 'ਚ ਹੀ ਅਗਲਾ ਵਿਚਾਰ ਕੀਤਾ ਜਾਵੇਗਾ, ਜਵਾਬ ਦਿੱਤਾ ਜਾਵੇਗਾ SKM। ਦਰਅਸਲ SKM ਦੇ ਵੱਲੋਂ 12 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਇਹ ਜੋ ਕਿ ਮੀਟਿੰਗ ਰੱਖੀ ਗਈ ਹੈ ਖਨੌਰੀ ਤੇ ਸ਼ੰਭੂ ਮੋਰਚੇ ਦੇ ਨਾਲ, ਪਰ ਅਜੇ ਤੱਕ ਦੋ ਚਿੱਠੀਆਂ ਲਿਖੀਆਂ ਗਈਆਂ, ਪਰ ਖਨੌਰੀ ਤੇ ਸ਼ੰਭੂ ਮੋਰਚੇ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਤਾਂ SKM ਤੇ ਖਨੌਰੀ ਸ਼ੰਭੂ ਮੋਰਚੇ ਵਿਚਾਲੇ ਸਹਿਮਤੀ ਨਹੀਂ ਬਣ ਸਕੀ ਅਜੇ ਤੱਕ। SKM ਨੂੰ ਮੀਟਿੰਗ ਬਾਰੇ ਕੁਝ ਵੀ ਸਪਸ਼ਟ ਨਹੀਂ ਕੀਤਾ ਜਾ ਰਿਹਾ। ਸਾਡੇ ਨਾਲ ਕਿਸਾਨ ਆਗੂ ਰਵਨੀਤ ਬਰਾੜ ਜੁੜ ਚੁੱਕੇ ਨੇ। ਬਰਾੜ ਸਾਹਿਬ, ਜੋ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ SKM ਦੇ ਵੱਲੋਂ 12 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਖਨੌਰੀ ਸ਼ੰਭੂ ਮੋਰਚੇ ਦੇ ਨਾਲ ਮੀਟਿੰਗ ਰੱਖੀ ਗਈ ਹੈ, ਹਾਲਾਂਕਿ ਇਹ ਵੀ ਜਾਣਕਾਰੀ ਤੁਹਾਡੇ ਵੱਲੋਂ SKM ਦੇ ਦੋ ਚਿੱਠੀਆਂ ਵੀ ਲਿਖੀਆਂ ਗਈਆਂ, ਜਵਾਬ ਨਹੀਂ ਦਿੱਤਾ ਗਿਆ। ਸਾਡੇ ਨਾਲ ਮਨਜੀਤ ਰਾਏ ਹੁਣੇ ਜੁੜੇ ਸੀ, ਉਹਨਾਂ ਦਾ ਕਹਿਣਾ ਹੈ ਕਿ ਆਪਣੇ ਪੱਧਰ ਤੇ ਹੀ ਮੀਟਿੰਗ ਕਰ ਰਹੇ ਹਾਂ ਤੇ ਜਲਦ ਜਵਾਬ ਵੀ ਦੇ ਦਾਂਗੇ।
ਉਹ ਕੋਈ ਵੀ ਫੋਰਮਾਂ, ਜੇ ਦੋ ਫੋਰਮਾਂ ਇਕੱਠੀਆਂ ਹੁੰਦੀਆਂ ਤਾਂ ਮੀਟਿੰਗਸ ਪ੍ਰਾਇਰ ਜ਼ਰੂਰ ਹੁੰਦੀਆਂ।
ਹੂੰ
ਤਾਂ ਜੇ ਮੀਟਿੰਗਸ ਨਹੀਂ ਹੋਣਗੀਆਂ, ਕਿਉਂਕਿ ਜਿਹੜੇ ਵੀ ਸਾਡੇ ਆਪਸ ਦੇ ਵਿੱਚ ਕੁਝ ਗੱਲਾਂ ਤੇ ਜਿਨ੍ਹਾਂ ਤੇ ਪਹਿਲਾਂ ਸਹਿਮਤੀ ਨਹੀਂ ਬਣੀ, ਉਹਨੂੰ ਮਤਲਬ ਕਿ ਡਿਸਕਸ ਕਰਕੇ ਫਰਦਰ ਆਪਦੇ ਕੈਡਰ ਨਾਲ ਡਿਸਕਸ ਕਰਕੇ ਜਾਂ ਜਿਹੜੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੈ ਉਹਨਾਂ ਨਾਲ ਡਿਸਕਸ ਕਰਕੇ ਫੇਰ ਹੀ ਫਰਦਰ ਮੂਵ ਕੀਤਾ ਜਾਂਦਾ ਹੁੰਦਾ। ਕੋਈ ਇੱਕ ਦਿਨ ਦੀ ਗੱਲ ਨਹੀਂ ਹੁੰਦੀ।
ਹੂੰ
ਕਿਸੇ ਮੋਰਚੇ ਨਾਲ ਸਹਿਮਤੀ ਕਰਨੀ, ਕਿਸੇ ਆਰਗੇਨਾਈਜੇਸ਼ਨ ਦੇ ਨਾਲ ਜੁੜਨਾ
ਜੀ
ਹੁੰਦਾ, ਕੋਈ ਜਿਵੇਂ ਦੋ ਪੋਲੀਟੀਕਲ ਪਾਰਟੀਆਂ ਦਾ ਕੰਮ ਹੁੰਦਾ ਵੀ ਜਦੋਂ ਕੋਈ ਕਿਸੇ ਸਮਝੌਤੇ ਤੇ ਪਹੁੰਚਦੀਆਂ, ਉਸੇ ਤਰ੍ਹਾਂ ਦਾ ਹੀ ਇਹ ਸਮਝੌਤਾ ਹੁੰਦਾ ਜੀ।
ਹਾਂ
ਜੀ
ਇਹ ਬਰਾੜ ਸਾਹਿਬ, ਇਹ ਜਾਣਕਾਰੀ ਦੇ ਸਕਦੇ ਹੋ, ਇਹ ਦੋ ਚਿੱਠੀਆਂ ਕਦੋਂ ਕਦੋਂ ਲਿਖੀਆਂ ਗਈਆਂ ਖਨੌਰੀ ਸ਼ੰਭੂ ਮੋਰਚੇ ਨੂੰ, ਕੀ ਕੋਈ ਵੀ ਰਿਪਲਾਈ ਉਸ ਤੇ ਨਹੀਂ ਆਇਆ ਅਜੇ ਤੱਕ?
ਦੇਖੋ, ਇਹਦੇ ਮੇਰੇ ਕੋਲੇ ਜਿਹੜੀਆਂ ਪ੍ਰੋਪਰ ਡੇਟਸ ਮੈਨੂੰ ਯਾਦ ਨਹੀਂ ਗੀਆਂ, ਪਰ ਜਿਹੜਾ ਵੀ ਕੁਝ ਵੀ ਉਹ ਮੀਡੀਆ ਦੇ ਕੋਲੇ ਆਲਰੇਡੀ ਜਿਹੜੀਆਂ ਚਿੱਠੀਆਂ ਲਿਖੀਆਂ ਗਈਆਂ ਸੀਗੀਆਂ ਜਾਂ ਪਿਛਲੀਆਂ ਮੀਟਿੰਗਸ ਹੋਈਆਂ, ਉਹ ਮੀਡੀਆ ਨੂੰ ਪਹਿਲਾਂ ਹੀ ਉਹਦੇ ਬਾਰੇ ਸਾਰਾ ਕੁਝ ਦੱਸਿਆ ਜਾ ਸਕਦਾ। ਤੇ ਦੂਸਰੀ ਗੱਲ, ਇਹ ਵਾਰਤਾਲਾਪ ਹੁਣ ਦੀ ਨਹੀਂ ਚੱਲਦੀ ਆ ਰਹੀ, ਜਦੋਂ ਦਾ ਮੋਰਚਾ ਸਟਾਰਟ ਹੋਇਆ ਉਦੋਂ ਦਾ ਹੀ ਕੁਝ ਚਿੱਠੀਆਂ SKM ਵੱਲੋਂ ਲਿਖੀਆਂ ਗਈਆਂ ਸੀ, ਕੁਝ ਉਧਰੋਂ ਲਿਖੀਆਂ ਗਈਆਂ ਸੀਗੀਆਂ। ਦੋਨੇ ਫੋਰਮਾਂ ਨੇ, ਦੇਖੋ ਕੋਈ ਵੀ ਜਦੋਂ ਆਪਾਂ ਕਿਸੇ ਚੀਜ਼ ਨੂੰ ਅੱਗੇ ਵਧਾਉਣਾ ਹੁੰਦਾ ਤਾਂ ਕਿਤੇ ਨਾ ਕਿਤੇ ਇੱਕ ਜਿਹੜੀ ਵਰਬਲੀ ਵੀ ਕਿਹਾ ਜਾਂਦਾ, ਪਰ ਜੇ ਜਦੋਂ ਇਨ ਰਾਈਟਿੰਗ 'ਚ ਕੋਈ ਜਾਂਦਾ ਤਾਂ ਉਹਦਾ ਪ੍ਰਭਾਵ ਜ਼ਿਆਦਾ ਪੈਂਦਾ। ਤਾਂ ਕਰਕੇ SKM ਨੇ ਵੀ ਚਿੱਠੀਆਂ ਲਿਖੀਆਂ, ਉਧਰੋਂ ਵੀ ਚਿੱਠੀਆਂ ਆਈਆਂ ਸੀ ਜੀ।
ਆਪਾਂ ਬਰਾੜ ਸਾਹਿਬ, ਸਵਾਲ ਤਾਂ ਇੱਥੇ ਵੱਡਾ ਇਹੀ ਬਰਕਰਾਰ ਨੇ ਕਿ ਅਜੇ ਤੱਕ ਜੋ ਮੋਗਾ ਦੇ ਵਿੱਚ ਏਕਤਾ ਦਾ ਮਤਾ ਲਿਆਂਦਾ ਗਿਆ, ਪਾਸ ਕੀਤਾ ਗਿਆ, ਉਹ ਜ਼ਮੀਨੀ ਪੱਧਰ ਤੇ ਤਾਂ ਅਜੇ ਤੱਕ ਵੀ ਨਹੀਂ ਲਾਗੂ ਹੋ ਸਕਿਆ।
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਇਹੀ ਗੱਲ ਤੇ ਕਲੈਰੀਫਾਈ ਕਰਕੇ ਹਟਿਆ ਕਿ ਕੋਈ ਵੀ ਦੋ ਫੋਰਮਾਂ ਨੇ ਇਕੱਠੇ ਹੋਣਾ, ਉਹ ਕੋਈ ਇੱਕ ਦਿਨ ਦਾ ਕੰਮ ਜਾਂ ਦੋ ਬੰਦਿਆਂ ਦਾ ਜਾਂ ਪੰਜ ਬੰਦਿਆਂ ਦਾ ਕੰਮ ਨਹੀਂ ਹੁੰਦਾ। ਉਹ ਇੱਕ ਬਹੁਤ ਵੱਡਾ ਸਾਰਾ ਜਿਹੜਾ ਢਾਂਚਾ ਬਣਿਆ ਹੁੰਦਾ, ਪਿੰਡਾਂ ਤੋਂ ਲੈ ਕੇ ਇਕਾਈ ਤੋਂ ਲੈ ਕੇ ਬਲਾਕ ਤੱਕ, ਉਸ ਤੋਂ ਬਾਅਦ ਜ਼ਿਲ੍ਹੇ ਤੋਂ, ਉਸ ਤੋਂ ਬਾਅਦ ਪੰਜਾਬ ਤੱਕ ਹੁੰਦਾ। ਤੇ ਸਾਰੀਆਂ ਜਥੇਬੰਦੀਆਂ, ਜੇ SKM ਦੇ ਵਿੱਚ ਵੀ ਤਕਰੀਬਨ 32, 35, 37 ਜਥੇਬੰਦੀਆਂ ਸ਼ਾਮਲ ਆ, ਉਧਰ ਵੀ ਕੁਝ ਜਥੇਬੰਦੀਆਂ। ਸੋ ਦੋਵੇਂ ਜਥੇਬੰਦੀਆਂ ਦੇ ਪਹਿਲਾਂ ਆਪਸ ਦੇ ਵਿੱਚ ਸਹਿਮਤ ਹੋਣਾ, ਸਹਿਮਤੀ ਦਾ ਮਤਾ ਬੇਸ਼ੱਕ ਮੋਗੇ ਅਸੀਂ ਪਾਤਾ ਸੀ, ਪਰ ਹੁਣ ਜੇ ਆਪਸ ਦੇ ਵਿੱਚ ਸਾਡੇ ਕੁਝ ਜਿਹੜੀਆਂ ਗੱਲਾਂ ਤੇ ਅਸੀਂ ਮਿਨੀਮਮ ਪ੍ਰੋਗਰਾਮ ਤੇ, ਤੁਸੀਂ ਦੇਖੋ ਜਿਹੜਾ ਪਹਿਲਾ ਅੰਦੋਲਨ ਹੋਇਆ ਸੀ, ਹਰ ਜਥੇਬੰਦੀ ਦਾ ਕੰਮ ਕਰਨ ਦਾ ਤਰੀਕਾ ਅਲੱਗ ਹੁੰਦਾ, ਪਰ ਜਦੋਂ ਕੋਈ ਵੀ ਵੱਡਾ ਅੰਦੋਲਨ ਵਿੱਢਦੇ ਆ ਉਦੋਂ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਇਆ ਜਾਂਦਾ।
ਜੀ
ਪਹਿਲਾਂ ਵੀ ਅਸੀਂ ਪੰਜ ਜਿਹੜੇ ਸਾਡੇ ਸੀ ਉਹਨਾਂ ਦੇ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਏ ਸੀ, ਹੁਣ ਵੀ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਕੇ ਅੱਗੇ ਮੂਵ ਕਰਾਂਗੇ।
ਜੀ ਠੀਕ ਹੈ। ਬਰਾੜ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਉਮੀਦ ਕੀਤੀ ਜਾ ਸਕਦੀ ਅਜੇ ਵੀ ਕਿ ਸਾਰੀਆਂ ਕਿਸਾਨ ਜਥੇਬੰਦੀਆਂ, ਚਾਹੇ SKM ਹੈ ਚਾਹੇ ਦੂਜੀਆਂ ਜਥੇਬੰਦੀਆਂ ਨੇ, ਸਾਰੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇੱਕ ਮੰਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆ ਸਕਦੀਆਂ ਨੇ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਸਾਨਾਂ ਦੀਆਂ ਜਿਹੜੀਆਂ ਵੀ ਜਥੇਬੰਦੀਆਂ ਜਾਂ ਮਜ਼ਦੂਰਾਂ ਦੀਆਂ, ਉਹ ਕਰ ਕੀ ਰਹੀਆਂ, ਬੇਸ਼ੱਕ ਅਲੱਗ-ਅਲੱਗ ਕਿਤੇ ਵੀ ਬੈਠੀਆਂ ਸੰਘਰਸ਼ ਕਰ ਰਹੀਆਂ, ਉਹਨਾਂ ਦਾ ਮੇਨ ਮੋਟਿਵ ਕੀ ਹੈ? ਕਿਸਾਨਾਂ ਤੇ ਮਜ਼ਦੂਰਾਂ ਦੀ ਇਨਕਮ ਵਧਾਉਣੀ ਤੇ ਉਹਨਾਂ ਦਾ ਲਾਈਫ ਸਟਾਈਲ ਚੰਗਾ ਕਰਨਾ। ਸੋ ਜੇ ਸਾਡਾ ਮੋਟਿਵ ਇੱਕ ਹੈ ਤਾਂ ਕਿਉਂ ਨਹੀਂ ਅਸੀਂ ਇੱਕ ਪਲੇਟਫਾਰਮ ਤੇ ਆਵਾਂਗੇ?
ਜੀ
ਜ਼ਰੂਰ ਆਵਾਂਗੇ, ਅਗਲੇ ਦਿਨਾਂ ਦੇ ਵਿੱਚ ਬਹੁਤ ਅੱਛੇ ਸੰਕੇਤ ਮਿਲਣਗੇ ਤੁਹਾਨੂੰ।
ਠੀਕ ਹੈ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਖੈਰ ਵੇਖਣਾ ਹੋਵੇਗਾ ਕਿ 12 ਫਰਵਰੀ ਜਿਹੜੀ SKM ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਖਨੌਰੀ-ਸ਼ੰਭੂ ਮੋਰਚੇ ਦੇ ਨਾਲ ਮੀਟਿੰਗ ਰੱਖੀ ਗਈ ਹੈ, ਉਸ ਦਾ ਦੋਵੇਂ ਮੋਰਚਿਆਂ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ। ਮੋਰਚੇ ਦੇ ਆਗੂਆਂ ਨੂੰ ਦੋ ਵਾਰ ਹਾਲਾਂਕਿ ਚਿੱਠੀਆਂ SKM ਦੇ ਨੂੰ ਭੇਜੀਆਂ ਜਾ ਚੁੱਕੀਆਂ ਨੇ, ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਹਾਲਾਂਕਿ ਮਨਜੀਤ ਰਾਏ ਸਾਡੇ ਨਾਲ ਜੁੜੇ, ਉਹਨਾਂ ਦਾ ਕਹਿਣਾ ਕਿ ਆਪਣੇ ਪੱਧਰ ਤੇ ਮੀਟਿੰਗ ਕੀਤੀ ਜਾ ਰਹੀ ਤੇ ਜਲਦੀ ਇਸ ਨੂੰ ਲੈ ਕੇ ਜਵਾਬ ਦਿੱਤਾ ਜਾਵੇਗਾ।